ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਟੋਟਲ ਵੈਸੇ 7 ਪਸ਼ੂ ਦਿਖਾਉਣੇ ਆ। ਚਾਰ ਮੱਝਾਂ ਝੋਟੀਆਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਤਿੰਨ ਗੱਭਣ ਤਿਆਰੀ ਵਾਲੇ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਦੋਸਤੋ ਅੱਜ ਪਹਿਲਣ ਝੋਟੀਆਂ ਤੁਹਾਨੂੰ ਤਿੰਨ ਕੁ ਨਗ ਆਪਾਂ ਪਹਿਲਣ ਝੋਟੀਆਂ ਦਿਖਾਵਾਂਗੇ। ਦੂਜੇ ਨਗ ਕੁਝ ਕੁ ਨਗ ਹੋਣਗੇ, ਠੀਕ ਆ ਜੀ, ਤੇ ਵਿੱਚੋਂ ਕੋਈ ਇੱਕ ਦੋ ਨਗ ਜਿਹੜੇ ਕੋਈ ਤੀਜੇ ਸੂਏ ਵਾਲੇ ਵੀ ਹੋਣਗੇ, ਠੀਕ ਆ। ਸੋ ਟੋਟਲ ਇਹ ਰਲਾ ਕੇ ਜਿਹੜੇ 7 ਨਗ ਨੇ, ਸੱਤੇ ਨਗਾਂ ਦੀ ਡਿਟੇਲ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਮੇਰਾ ਭਰਾ ਐਂਡ ਤੱਕ ਦੇਖ ਲਿਆ ਕਰੋ, ਫੁੱਲ ਇਨਫੋਰਮੇਸ਼ਨ ਜਿਹੜੀ ਆ ਤੁਹਾਨੂੰ ਹਰ ਇੱਕ ਪਸ਼ੂ ਦੀ ਮਿਲੂਗੀ, ਰੇਟ ਭਾਅ ਪੜਤਾ ਕੀ ਮੁੱਲ ਰਹੂਗਾ। ਆਓ ਕਰਦੇ ਹਾਂ ਗੱਲਬਾਤ ਗੁਰਵੰਤ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਗੁਰਵੰਤ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ?
ਬੜੇ ਵਧੀਆ ਗੁਰਵੰਤ, ਠੀਕ ਹੈ ਵੀਰੇ?
ਵਧੀਆ ਜੀ।
ਠੀਕ ਹੈ ਗੁਰਵੰਤ, ਅੱਜ ਆਪਣੇ ਕੋਲ 7 ਮੱਝਾਂ ਝੋਟੀਆਂ ਟੋਟਲ, 4 ਸੂਈਆਂ ਤੇ 3 ਗੱਭਣ।
ਹਾਂਜੀ, ਅੱਜ ਆਪਣੇ ਕੋਲ 7 ਹੈ, ਜਿਹਦੇ ਵਿੱਚੋਂ ਤਿੰਨ ਪਹਿਲਣਾ ਦੰਦਾਂ ਜੀ, ਕੋਈ ਦੋਂਦੀ ਕੋਈ ਚੌਗੀ ਆ, ਤੇ ਤਿੰਨ ਤੀਜੇ ਦੂਜੇ ਸੂਏ ਆ ਤੇ ਇੱਕ ਮੱਝ ਤੀਜੇ ਸੂਏ।
ਹਾਂਜੀ, ਠੀਕ ਹੈ, ਇੱਕ ਨਾਲ ਦੀ ਨਾਲ ਹੀ ਸ਼ੁਰੂਆਤ ਕਰ ਲਈਏ ਵੀਰ, ਮਾਲ ਚਲੋ ਬਥੇਰੇ ਆ, ਨਾਲ ਦੀ ਨਾਲ ਹੀ ਵੀਰਾਂ ਨੂੰ ਡਿਟੇਲ ਦੇ ਦਿੱਤੀ ਜਾਈਏ। ਇਹ ਪਹਿਲੇ ਨੰਬਰ ਤੇ ਝੋਟੀ ਆ, ਇਹ ਪਹਿਲਣ ਸੂਣੀ ਆ?
ਇਹ ਪਹਿਲਣ ਕੱਟੀ ਸੂਣੀ ਜੇ, ਦੋਂਦੀ ਜੇ ਮੂੰਹ ਪਿਓਰ ਦੋ ਦੰਦ ਜੇ।
ਮੂੰਹੋਂ ਦੋ ਦੰਦ। ਆ ਦੋਸਤੋ ਦੋਂਦੀ ਕੱਟੀ ਆ।
ਆ ਵੇਖੋ ਮੈਂ ਉਹ ਗਾਲਾਂ ਕਰਦੀ।
ਆ ਦੇਖੋ ਜੀ, ਠੀਕ ਆ, ਆ ਲਓ ਜੀ। ਸੋ ਬਾਕੀ ਇੱਥੇ ਆਣ ਕੇ ਆਪਣੀ ਤੁਸੀਂ ਨਿਰਖ ਪਰਖਾ ਤਸੱਲੀ ਕਰ ਲਿਓ। ਛੋਟੀ ਸਿੰਗੀ ਦੇ ਵਿੱਚ ਆ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ, ਠੀਕ ਆ ਜੀ।
ਠੰਡੀ ਧੀਰੀ ਬਹੁਤ ਇਧਰ ਪੂਛ ਚੁੱਕ ਲੈਂਦੀ।
ਲਓ ਜੀ, ਸੋ ਸੀਲੀਆਂ ਸੂਲੀਆਂ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਦਿਖਾ ਦਿੰਦੇ ਆ। ਆਹ ਦੇਖੋ ਜੀ, ਠੀਕ ਆ ਜੀ, ਸੋ ਵਹਿੜਾਂ ਵਾਂਗੂ ਜਿਹੜੀ ਦੋਸਤੋ ਕਰਮਾਂ ਵਾਲੀ ਠੰਡੀ ਧੀਰੀ ਆ, ਸੀਲ ਸਾਊ ਆ, ਪਹਿਲਣ ਕੱਟੀ ਨੇ ਸੂਣਾ ਤੇ ਛੋਟੀ ਸਿੰਗੀ ਦੇ ਵਿੱਚ ਪਤਲਾ ਪਿੰਡਾ ਤੇ ਰੰਗ ਵੀ ਬਿਲਕੁਲ ਇੱਕ ਹੀ ਆ, ਬਲੈਕ ਹੀ, ਜੈਡ ਬਲੈਕ ਹੀ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ।
ਬਹੁਤ ਠੰਡੀ ਆ। ਪੂਛ ਚੁੱਕ ਲੈਂਦੀ ਹਾਂਜੀ।
ਤੇ ਪੁੜੇ ਪਾੜੇ ਤੋਂ ਵਿਖਾਵਾਂਗੇ ਤੁਹਾਨੂੰ, ਪਿੱਠ ਪੁੜੇ ਤੋਂ ਪੂਰੀ ਚੌੜੀ ਆ। ਸੋ ਵਿਰਲ ਵੰਡ ਆਪਸੀ ਥਣਾਂ ਦੀ ਚੰਗੀ ਆ। ਇੱਧਰ ਗੁਰਵੰਤ ਮਾੜਾ ਹਿੱਕ ਕੇ ਦਿਖਾ ਦਈਏ। ਆਹ ਲਓ ਜੀ,
ਹਾਂ, ਤੁਹਾਨੂੰ ਸੰਸਾ ਬਹੁਤ ਚੰਗਾ ਲੱਗਾ।
ਲਓ ਜੀ, ਇਹ ਨਹੀਂ ਹੈਗਾ ਦੋਸਤੋ ਕੋਈ ਜੋੜਾ ਥਣ ਆ, ਬਿਲਕੁਲ ਨਖੇੜ ਦੇ ਵਿੱਚ ਥਣ ਆ, ਆਪਸੀ ਥਣਾਂ ਦੇ ਵਿੱਚ ਸੋਹਣਾ ਨਖੇੜ ਆ, ਮੁੱਠੀ ਮੁੱਠੀ ਥਣ ਆ, ਨਾਲ ਦੀ ਨਾਲ ਚੱਪਾ ਚੱਪਾ ਵਿੱਚ ਗੈਪ ਆ।
ਮੁੱਠੀ ਥਣ ਲੱਗਾ, ਮੋਟਾ ਥਣ,
ਤੇ ਪੁੜੇ ਪਾੜੇ ਨਵਾਇਆ ਕਰਮਾਂ ਵਾਲੀ, ਵੈਸੇ ਤਿਆਰੀ ਆ, 2, 4, 5 ਦਿਨਾਂ ਦੇ ਵਿੱਚ ਵੀ ਆ ਜਾਊਗੀ, ਠੀਕ ਹੈ ਜੀ। ਜੀਜੂ ਧਰੀ ਬੈਠੀ ਹੈ।
ਹਾਂਜੀ, ਠੰਡੀ ਧੀਰੀ ਬਹੁਤ ਜ਼ਿਆਦੀ ਹੈ ਇਧਰ ਦੇਖੋ।
ਲਓ ਜੀ, ਇਸੇ ਤਰ੍ਹਾਂ ਪੂਛ ਚੱਕ ਖਲੋਂਦੀ ਹੈ, ਹੈ ਸੀਲ ਸਾਊ ਆ।
ਹਾਂਜੀ,
ਲਿਆ ਗੁਰਵੰਤ ਖੋਲ ਤੋਰ ਵੀਰ। ਪਹਿਲਾ ਸੂਆ ਦੋਸਤੋ ਝੋਟੀ ਨੇ ਸੂਣਾ। ਸੋ ਗੱਭਣ ਤਿਆਰੀ ਵਾਲੀ ਝੋਟੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ, ਮੂੰਹੋਂ ਦੋਂਦੀ ਝੋਟੀ ਆ। ਸੋ ਨਵਾਂ ਪਸ਼ੂ ਆ, ਵਾਧੇ ਬੰਦੀ ਆ, ਕੋਈ ਵੀਰ ਲੈ ਜਾਂਦਾ, ਠੀਕ ਹੈ ਜੀ।
ਇੱਕ ਰੰਗ ਕਾਲੀ ਆ।
ਹਾਂ ਬਿਲਕੁਲ ਜੀ ਬਿਲਕੁਲ। ਸੋ ਇੱਕ ਰੰਗ ਆ, ਠੀਕ ਆ ਜੀ, ਬਿਲਕੁਲ ਪੂਛ ਤੋਂ ਲੈ ਕੇ ਆਪਾਂ ਜੇਕਰ ਮੱਥੇ ਦੀ ਗੱਲ ਕਰੀਏ, ਇੱਕ ਰੰਗ ਆ, ਬਿਲਕੁਲ ਜੈਡ ਬਲੈਕ।
ਠੰਡੀ ਧੀਰੀ ਬਹੁਤ, ਕੋਈ ਡਰਨ ਡਰਾਉਣ ਵਾਲਾ ਚੱਕਰ ਨਹੀਂ ਇਹਨੂੰ, ਕੋਈ ਝੋਟੀਆਂ ਪਹਿਲਾਂ ਨਾਲ ਡਰਦੀਆਂ।
ਠੀਕ ਹੈ ਜੀ। ਲਓ ਜੀ, ਸੋਹਣੀ ਆ, ਫੇਸ ਕੁਆਲਿਟੀ ਚੰਗੀ ਆ, ਸੋ ਬਾਡੀ ਬੂਡੀ ਬਣਤਰ ਚੰਗੀ ਆ, ਠੀਕ ਹੈ ਜੀ।
ਆਹ ਵੇਖੋ, ਆਹ
ਹਾਂ। ਲਓ ਜੀ, ਮੂੰਹ ਮਾ ਫੜਾਉਂਦੀ ਹੈ ਪੂਰਾ ਹੈ।
ਹਾਂਜੀ, ਠੰਡੀ ਬਹੁਤ ਜ਼ਿਆਦੀ।
ਬਿਲਕੁਲ ਜੀ ਬਿਲਕੁਲ। ਠੀਕ ਹੈ, ਲੈ ਵੀਰ ਗੁਰਵੰਤ ਤੋਰ ਲਾ ਵੀਰ। ਤੋ ਪਸ਼ੂ ਦੋਸਤੋ ਹਰ ਇੱਕ ਤਰ੍ਹਾਂ ਦੇ ਰੇਟ ਭਾਅ ਪੜਤੇ ਵਾਲਾ ਤੁਹਾਨੂੰ ਮਿਲ ਜਾਂਦਾ, ਠੀਕ ਹੈ ਜੀ। ਸੋ ਜਿਹੋ ਜਿਹਾ ਵੀ ਕਿਸੇ ਵੀਰ ਨੇ ਪੈਸਾ ਲਾਉਣਾ ਉਹੋ ਜਿਹਾ ਪਸ਼ੂ ਮਿਲ ਜਾਂਦਾ। 8 9 8 7 ਨਗ ਜਿਹੜੇ ਮੌਜੂਦ ਹੁੰਦੇ ਆ, ਜਿਹੋ ਜਿਹਾ ਵੀ ਕਿਸੇ ਵੀਰ ਨੇ ਪਸੰਦ ਕਰਨਾ ਉਹੋ ਜਿਹੇ ਰੇਟ ਭਾਅ ਪੜਤੇ ਵਾਲਾ ਤੁਸੀਂ ਪਸੰਦ ਕਰ ਲਓਗੇ ਪਸ਼ੂ। ਤੇ ਵੱਡੀ ਗਿਣਤੀ ਦੇ ਵਿੱਚ ਹੁੰਦੇ ਆ, ਕੋਈ ਇੱਕ ਦੋ ਨਗ ਨਹੀਂ ਕਿ ਕਿਸੇ ਵੀਰ ਨੂੰ ਮਤਲਬ ਕਿ ਪਸੰਦ ਨਾ ਆਵੇ, ਕਿ 8-10 ਪਸ਼ੂਆਂ ਦੇ ਵਿੱਚੋਂ ਕੋਈ ਵੀ ਐਨੀਮਲ ਤੁਸੀਂ ਪਸੰਦ ਕਰ ਲਓਗੇ, ਠੀਕ ਆ। ਸੋ ਚੰਗੀ ਆ ਗੁਰਵੰਤ। ਤੇ ਝੋਟੀ ਫਿਰ ਦੇਣੀ ਕਿੰਨੇ ਦੀ ਆਪਾਂ? ਹਾਂ ਨਾ।
ਇਹ ਸੰਧੂ ਸਾਹਿਬ ਡਿਮਾਂਡ ਹੈਗੀ ਇਹਦੀ 75,000, ਇਹ 70,000 ਦੀ ਦੇ ਦਾਂਗੇ ਜਿਹੜੀ ਆਣ ਆਪਾਂ।
ਆਹ 70 ਦੀ।
ਹਾਂਜੀ
ਠੀਕ ਹੈ ਜੀ, ਚੰਗੀ ਹੈ ਝੋਟੀ ਹੈ ਨਾ, ਮਾਨਤਾਨ ਕਰਦੇ ਆ ਜੀ ਵਿੱਚੋਂ ਹੈ।
ਹਾਂਜੀ। ਆ ਕੋਈ ਨਹੀਂ, ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ। ਝੋਟੀ ਵੀ ਸੰਧੂ ਸਾਹਿਬ 10 ਕਿਲੋ ਤੋਂ ਥੱਲੇ ਨਹੀਂ ਰਹਿੰਦੀ, 10 ਕਿਲੋ ਦੁੱਧ ਦੇ ਦੇਗੀ।
ਠੀਕ ਹੈ ਜੀ। ਲਓ ਜੀ,
ਜਾਤ ਪਾਤ ਬਹੁਤ ਚੰਗੀ ਹੈ ਨਾ।
ਠੰਡੀ ਆ, ਸੀਲ ਸਾਊ ਨਾਲੇ ਵਾਧੇ ਬੰਦਾ ਪਸ਼ੂ ਆ ਵੀ ਬਿਲਕੁਲ ਧੀਰਾ ਨਿਕਲੇ ਅੱਗੇ ਜਾ ਕੇ।
ਹਾਂਜੀ। ਹਾਂਜੀ
ਲਓ ਜੀ, 70,000 ਦੇ ਵਿੱਚੋਂ ਮਾਨਤਾਨ। ਅੱਗੇ ਗੁਰਵੰਤ ਆਪਣੇ ਕੋਲ ਜਿਹੜੀ ਆ ਸੈਕਿੰਡ ਨੰਬਰ ਤੇ ਆ ਗਈ,
ਹਾਂਜੀ, ਇਹ ਵੀ ਪਹਿਲਾ ਸੂਆ ਸੂਈ ਆ ਸੰਧੂ ਸਾਹਿਬ।
ਪਹਿਲਣ ਹੀ ਹੈ ਜੋ ਵੀ।
ਹਾਂਜੀ,
ਲਓ ਜੀ, ਪਹਿਲਣ ਝੋਟੀ, ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਸੂਈ ਨੂੰ ਅੱਜ ਕੋਈ 10 ਕੁ ਦਿਨ ਹੋ ਗਏ ਆ।
ਠੀਕ ਹੈ ਜੀ।
ਉਹ ਕੱਟੀ ਜੇ ਇਹਦੇ ਮਗਰ।
ਲਓ ਜੀ, 10 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ।
ਹਾਂਜੀ
ਤਾਂ ਪਹਿਲਣ ਝੋਟੀ ਆ, ਸੂਈ ਆ ਤੇ ਮਗਰ ਵੀ ਕੱਟੀ ਇਹਦੇ।
ਹਾਂਜੀ,
ਠੀਕ ਆ, ਜੋੜੀ ਆ, ਇੱਕ ਨਹੀਂ ਇੱਕ ਦੀ ਥਾਂ ਦੋ ਲੈ ਕੇ ਜਾਓਗੇ, ਠੀਕ ਆ। ਆਹ ਕਰੋ ਚੈੱਕ।
ਠੰਡੀ ਧੀਰੀ ਇਹ ਵੀ ਬਹੁਤ ਹੈ।
ਅੱਛਾ ਗੁਰਵੰਤ, 10 ਕੁ ਦਿਨਾਂ ਦੀ ਸੂਈ ਹੈ, ਦੁੱਧ ਕਿੰਨੇ ਕੁ ਤੇ ਆ ਗਈ ਹੈ?
ਦੁੱਧ ਇਹਦੇ ਥੱਲੇ ਸੰਧੂ ਸਾਹਿਬ 12 ਕਿਲੋ ਹੋਊਗਾ।
ਅੱਛਾ ਜੀ।
ਆਪਾਂ 11 ਕਿਲੋ ਦੀ ਗਾਰੰਟੀ ਦੇਵਾਂਗੇ, ਜਿੱਦਾਂ ਮਰਜ਼ੀ ਕੋਈ ਆਪਦੀ ਤੋਲ ਸਕਦਾ ਦੁੱਧ ਆਣ ਕੇ। ਹਾਂਜੀ।
ਲਓ ਜੀ, 11 ਕਿਲੋ ਪੂਰਾ ਤਸੱਲੀ ਵਾਲਾ।
ਹਾਂ, 1.5 2 ਕਿਲੋ ਗਾੜ ਹੋਊਗੀ ਝੋਟੀ।
ਲਓ ਜੀ, ਦੁੱਧ ਹੋਵੇ ਨਾ ਹੋਵੇ ਦੋਸਤੋ 12 ਕਿਲੋ ਵੀਰ ਕਹਿ ਰਿਹਾ, ਪਰ ਆਂਦਾ ਵੀ 11 ਕਿਲੋ ਕੋਈ ਵੀਰ ਤਸੱਲੀ ਕਰੇ ਸਾਡੇ ਨਾਲ, ਤੋਲਵਾਂ ਦੁੱਧ ਜਿਹੜਾ 11 ਕਿਲੋ ਦੇ ਥੱਲੇ ਹਾਜ਼ਰ ਆ। ਬਾਕੀ ਇਹ ਤੁਹਾਡੇ ਸਾਹਮਣੇ ਨੋਕ ਵਾਲਾ ਥਣ, ਮੁੱਠੀ ਮੁੱਠੀ ਥਣ ਲੱਗਾ ਕਰਮਾਂ ਨੂੰ।
ਚੌਗੀ ਜੇ ਮੂੰਹ ਏ,
ਠੀਕ ਆ ਜੀ, ਆਹ ਦੇਖੋ।
ਚਾਰ ਦੰਦ ਜੀ।
ਲਿਆਓ ਵੀਰ ਗੁਰਵੰਤ ਖੋਲ ਕੇ ਦਿਖਾਈਏ। ਸੋ ਚੰਗੀ ਝੋਟੀ ਦੋਸਤੋ, ਪਿੱਠ ਪੁੜੇ ਤੋਂ ਵੀ ਤੁਹਾਨੂੰ ਪੂਰਾ ਦਿਖਾਵਾਂਗੇ ਆਪਾਂ ਤੋਰ ਕੇ, ਸਿੰਗਲ ਹੱਡੀ ਦੇ ਵਿੱਚ ਆ ਤੇ ਨਵੀਂ ਝੋਟੀ ਆ, ਠੀਕ ਆ ਜੀ। ਪਹਿਲਣ ਝੋਟੀਆਂ ਪਹਿਲਾਂ ਨੋਟ ਕਰਾਤੀਆਂ ਵੀ ਤਿੰਨ ਜਿਹੜੀਆਂ ਪਹਿਲਣ ਝੋਟੀਆਂ ਨੇ, ਇੱਕ ਗੱਭਣ ਆ ਤੇ ਦੋ ਸੂਈਆਂ, ਠੀਕ ਆ ਜੀ। ਆਹ ਕਰੋ ਚੈੱਕ।
ਚਲੋ।
ਜਵਾਬ ਪਸਮਾ ਦੀ ਚੰਗੀ ਹੈ ਗੁਰਵੰਤ।
ਹਾਂਜੀ ਹਾਂਜੀ, ਚਾਹ ਆਪ ਸਮਾ ਫਿਰ ਠੰਡੀ ਐਡੀ ਜ਼ਿਆਦੀ ਆਵੇ, ਕੱਟੀ ਨੂੰ ਛੱਡ ਕੇ ਨਹੀਂ ਤੁਰਦੀ।
ਬਾਕੀ ਜਵਾਬ ਪਸਮਾ ਦਾ ਪਸ਼ੂ ਦਾ ਪਹਿਲਾਂ ਹੀ ਆਪਾਂ ਗੱਲ ਕਰਦੇ ਹੁੰਦੇ ਵੀ ਸਾਰੇ ਪਸ਼ੂ ਓਕੇ ਆ।
ਹਾਂਜੀ
ਕੋਈ ਵੀ ਮੰਨ ਲਾ ਵੀ ਜ਼ਿਆਦਾਤਰ ਤੁਹਾਡੇ ਨਾਲ ਕੋਈ ਆਨਲਾਈਨ ਵੀ ਸੌਦਾ ਕਰਦਾ ਤੇ ਫਿਰ ਆਪਾਂ ਨੂੰ ਭੇਜਣਾ ਪੈਂਦਾ ਪਸ਼ੂ।
ਹਾਂਜੀ ਸੰਧੂ ਸਾਹਿਬ, ਉਹ ਜਿਹੜਾ ਆਪਾਂ ਕਹਿ ਤਾ ਮੁੜ ਕੇ ਘੱਲਣਾ ਵੀ ਪੈਣਾ ਨਾ।
ਹਾਂ,
ਓਏ ਕਿਤੇ ਨਹੀਂ ਜਾਂਦੀ ਕੱਟੀ।
ਲਓ ਜੀ, ਬੱਚੇ ਦਾ ਥੋੜਾ ਜਿਹਾ ਜ਼ਿਆਦਾ ਕਰਦਾ ਪਸ਼ੂ, ਸੋਇਆ ਸੋਇਆ ਤਾਂ।
ਹਾਂ, ਬੱਚੇ ਤੇ ਆਣੀ ਕੱਟੀ ਤੇ ਲੈ ਜਾ ਪਹਿਲਣਾ।
ਲਓ ਜੀ, ਸੋ ਪਹਿਲਣ ਝੋਟੀ ਆ ਦੋਸਤੋ, ਸੋ ਬੱਚੇ ਦਾ ਪੂਰਾ ਕਰਦੀ ਆ ਤਮਾ, ਠੀਕ ਆ ਜੀ। ਤੇ ਜਿੱਦਾਂ ਮਰਜ਼ੀ ਇੱਥੇ ਆਣ ਕੇ ਤਸੱਲੀ ਕਰੋ, ਚੰਗੀ ਕੱਟੀ ਆ।
ਠੰਡੀਆਂ ਬਹੁਤ ਆ, ਠੰਡੀਆਂ ਸਾਰੀਆਂ ਬੜੀਆਂ। ਇਹਦੀ ਕੱਟੀ ਇਹਨੂੰ ਲਈ ਜਾਂਦੀ।
ਹਾਂ, ਲਓ ਵੀ ਠੰਡੀਆਂ ਧੀਰੀਆਂ ਵੀਰ ਦੱਸ ਰਿਹਾ ਵੀ ਬਹੁਤ ਆ, ਇੱਕ ਤਾਂ ਬੱਚਾ ਦੂਜੇ ਨੂੰ ਲੱਗ ਜਾਂਦਾ, ਠੀਕ ਆ ਜੀ, ਕੋਈ ਇਹ ਵੀ ਨੀ ਗਾ ਮਹਿਸੂਸ ਕਰਦੀਆਂ ਹੈਗੀਆਂ।
ਹਾਂ, ਇਹ ਹੈਗਾ ਪਹਿਲਣਾ ਐ ਜਿਵੇਂ ਦੂਜੇ ਨਾਲੇ ਕੰਮ ਇਹਨਾਂ ਦੇ।
ਹਾਂ, ਲੈ ਵੀ ਚੰਗੀ ਆ ਵੀਰ ਗੁਰਵੰਤ ਝੋਟੀ ਇਹ ਵੀ, ਕੱਟੀ ਚੰਗੀ ਆ। ਇਹਦਾ ਮੁੱਲ ਕੀ ਰਹਿਣ ਵਾਲਾ ਫਿਰ?
ਇਹਦਾ ਸੰਧੂ ਸਾਹਿਬ ਜਿਹੜਾ ਡਿਮਾਂਡ ਹੈ ਸਹੀ ਮੁੱਲ ਕਰਨ ਨੂੰ ਭਾਵੇਂ 90,000 ਕਰ ਲਈਏ, ਇਹ 85,000 ਦੀ ਦੇ ਦਾਂਗੇ ਹੁਣ।
ਹਾਂ, 85 ਦੀ।
ਹਾਂਜੀ,
ਠੀਕ ਆ ਜੀ। ਲਓ ਵੀ 85,000 ਦੀ ਕਿਸਾਨ ਵੀਰੋ ਇਹ ਲੈ ਦੇ ਆ।
ਦੁੱਧ ਭਾਵੇਂ ਸੰਧੂ ਸਾਹਿਬ ਆਪਦੀ ਅਗਲਾ ਤਸੱਲੀ ਕਰੇ, ਇਹ ਨਹੀਂ ਆਪਾਂ ਕਹਿ ਤਾ ਇਹ ਦੋ ਟਾਈਮ ਚ ਹੋਵੇ, ਤਿੰਨ ਟਾਈਮ ਚ ਹੋਵੇ, ਸਾਈ ਸਾਈ ਬਿਆਨਾ ਕਰਕੇ ਆਪਣੇ।
ਹਾਂ ਵੀ ਆਪਦੀ ਰੀਝ ਨਾਲ ਤਸੱਲੀ ਕਰੇ, ਜਿਹਨੇ ਪੈਸੇ ਲਾਉਣੇ ਅਕਸਰ ਲੱਖ ਰੁਪਈਆ ਲੱਗ ਜਾਂਦਾ, 85,000 ਦਾ ਪਿੱਛੇ ਕੀ ਰਹਿ ਗਿਆ।
ਹਾਂ ਹਾਂਜੀ ਹਾਂਜੀ,
ਤੇ ਆਪਦੀ ਦੋਸਤੋ ਤਸੱਲੀ ਕਰੇ। ਮਗਰ ਕੱਟੀ ਇਹਦੇ, ਠੀਕ ਆ, 10 ਕੁ ਦਿਨਾਂ ਦੀ ਸੂਈ ਆ ਤੇ 11 ਕਿਲੋ ਦੁੱਧ ਨੈਟ ਤੋਲਵਾ ਹੋਵੇ ਨਾ ਹੋਵੇ ਤੇ 12 ਕਿਲੋ ਹੀ ਆ। ਅੱਗੇ ਗੁਰਵੰਤ, ਆਹ ਝੋਟੀ ਦੀ ਕੀ ਡਿਟੇਲ ਆ?
ਇਹ ਵੀ ਪਹਿਲਾ ਸੂਆ ਸੂਈ ਸੰਧੂ ਸਾਹਿਬ।
ਪਹਿਲਣੀ।
ਹਾਂਜੀ,
ਲਓ ਜੀ, ਪਹਿਲਣੀ ਝੋਟੀ ਆ ਦੋਸਤੋ, ਅੱਗੇ ਤੀਜਾ ਨੰਬਰ ਆ ਤੇ ਬੱਚਾ ਦੇ ਮਗਰ ਕੱਟਾ।
ਠੰਡੀ ਧੀਰੀ ਇਹ ਵੀ ਬਹੁਤ ਹੋਇਆ। ਆਹ ਵੇਖੋ ਇਹਦੇ ਮਗਰ ਕੱਟਾ ਆ, ਇਹਨੂੰ ਅੱਜ ਤੀਜਾ ਦਿਨ ਹੋਇਆ ਜੀ।
ਅੱਛਾ, ਤੇ ਅੱਜ ਭਲਕੀ ਸੂਈ ਹੈ, ਤੀਸਰਾ ਦਿਨ ਆ। ਲਓ ਜੀ, ਮਗਰ ਕੱਟਾ, ਬਿਲਕੁਲ ਗਿੱਲੇ ਨਾੜੂਏ ਨਾਲ ਬੱਚਾ। ਆ ਦੇਖੋ, ਅੱਜ ਇਹ ਵੀ ਪਹਿਲਣੀ ਆ।
ਹਾਂ, ਇਹ ਵੀ ਪਹਿਲਣ,
ਲਓ ਵੀ ਇਹ ਵੀ ਪਹਿਲਣ ਝੋਟੀ ਆ, ਠੀਕ ਆ ਜੀ।
ਇਹ ਵੀ ਚੌਗੀ ਜੇ ਮੂੰਹ, ਇਹ ਵੀ ਚਾਰ ਦੰਦ ਜੀ।
ਸੋ ਫੇਸ ਕੁਆਲਿਟੀ ਦੇਖੋ, ਚੌਕੀ ਚਾਰ ਦੰਦ, ਠੀਕ ਆ।
ਹਾਂਜੀ,
ਅੱਜ ਤੀਜਾ ਦਿਨ ਆ ਤੇ ਗੁਰਵੰਤ ਦੇ ਥੱਲੇ ਬੋਲਾ ਹੁਣ ਕਿੰਨਾ ਬਣਦਾ?
ਇਹਦੇ ਥੱਲੇ ਬੋਲਾ ਕੋਈ ਹੋਊਗਾ 8-9 ਕਿਲੋ ਹੋਊਗਾ।
8-9 ਕਿਲੋ।
ਹਾਂਜੀ, 9 ਕਿਲੋ ਬੋਲਾ ਹੋਊਗਾ ਇਸ ਟਾਈਮ।
ਠੀਕ ਆ, ਬੱਚਾ ਬੁੱਚਾ ਵਧੀਆ ਪਾਉਂਦੀ ਆ।
ਹਾਂ, ਠੰਡੀ ਸੀ ਲਿਆ ਬੱਚਾ ਤਾਂ ਭਾਵੇਂ ਇਦਾਂ ਥੱਲੇ ਬਹਿ ਜਾਈਏ, ਬੱਚੇ ਤੋਂ ਬਿਨਾਂ ਕੋਈ ਚੱਕਰ ਹੀ ਨਹੀਂ।
ਠੀਕ ਆ ਜੀ। ਸੋ ਪਹਿਲਣ ਝੋਟੀਆਂ ਦੋਸਤੋ ਪਰ ਖੁਸ਼ ਹੋ ਕੇ ਮਿਲਦੇ ਆ ਪਸ਼ੂ, ਜਿਵੇਂ ਦੂਜੇ ਸੂਬੇ ਜਾਂ ਤੀਜੇ ਸੂਬੇ ਪਸ਼ੂ ਮਿਲਦੇ ਆ, ਠੀਕ ਆ ਜੀ। ਤੇ ਹੈ ਪਹਿਲੇ ਸੂਬੇ ਆ, ਕੰਮਕਾਰ ਕਰਮ ਵਾਲੀਆਂ ਤੇ ਦੂਜੇ ਸੂਬੇ ਵਾਲੇ ਆ, ਠੀਕ ਆ। ਤੇ ਬੋਲਾ ਕਿੰਨਾ ਦੱਸਿਆ ਸਹੀ?
ਇਹਦੇ ਥੱਲੇ 8-9 ਕਿਲੋ ਬੋਲਾ ਹੋਊਗਾ ਇਸ ਟਾਈਮ ਤੇ।
8-9 ਕਿਲੋ।
ਹਾਂਜੀ,
ਠੀਕ ਆ ਜੀ। ਲਓ ਜੀ, 8-9 ਕਿਲੋ ਜਿਹੜਾ ਬੋਲਾ ਇਹਦੇ ਥੱਲੇ ਅੱਜ ਤੀਜੇ ਦਿਨ ਦੀ ਸੂਈ ਥੱਲੇ। ਸੋ ਝੋਟੀ ਪਹਿਲਣ ਆ ਤੇ ਕੰਮ ਕਰ ਦੂਜੇ ਨਾਲ ਆ, ਵੇਖ ਲਓ, ਠੀਕ ਆ ਜੀ।
11-12 ਕਿਲੋ ਸੰਧੂ ਸਾਹਿਬ ਦੁੱਧ ਚਵਾਊਗੀ ਇਹ ਵੀ ਕੱਟੀ।
ਵੰਡ ਵੁੰਡ ਬਹੁਤ ਜ਼ਿਆਦਾ ਸੋਹਣੀ ਹੈ, ਸਪੇਸਾਂ ਸਪੂਸਾਂ ਬਹੁਤ ਜ਼ਿਆਦਾ ਸੋਹਣੀਆਂ ਆਪਸੀ ਥਣਾਂ ਦੀਆਂ, ਠੀਕ ਆ ਜੀ। ਆਹ ਵੇਖੋ ਮੁੱਠੀ ਥਣ ਆ, ਧੀਰਾ ਬਣ ਕਰੋ ਚੈੱਕ।
ਆਹ ਵੇਖੋ, ਠੰਡੀ ਧੀਰੀ ਬਹੁਤ ਇੱਧਰ।
ਇਹ ਨਹੀਂ ਕਰਮ ਵਾਲੀ ਪੂਛ ਵੀ ਲਾ ਜੂਗੀ, ਠੀਕ ਆ ਜੀ। ਆਹ ਲਓ, ਬਸ ਠੀਕ ਆ, ਠੀਕ ਆ। ਜਾਓ ਗੁਰਵੰਤ, ਖੁੱਲ ਕੇ ਤੋੜ ਕੇ ਦਿਖਾ ਦਈਏ, ਠੀਕ ਆ ਜੀ। ਅੱਜ ਤੀਜੇ ਦਿਨ ਦੇ ਵਿੱਚ ਮਗਰ ਕੱਟਾ, 8-9 ਕਿਲੋ ਬੌਲੇ ਤੇ ਦੋਸਤੋ ਇਹ ਚੱਲਣ ਡਈ ਆ। ਤੇ ਬਾਕੀ ਤੁਹਾਨੂੰ ਕੱਦ ਕਾਠ ਵੀ ਆਪਾਂ ਚੈੱਕ ਕਰਾ ਦਿੰਦੇ ਆ, ਤੋਰ ਤੋਰ ਕੇ ਚੰਗੀ ਤਸੱਲੀ ਨਾਲ ਦਿਖਾਉਣੇ ਆ। ਤੇ ਪਸ਼ੂ ਦੋਸਤੋ ਵੈਸੇ ਨਵੇਂ ਨਕੋਰ ਹੀ ਆਉਂਦੇ ਆ, ਬਾਕੀ ਮੈਂ ਪਹਿਲਾਂ ਜ਼ਿਕਰ ਕਰਤਾ ਵੀ ਪਹਿਲਣਾ, ਦੂਜਣਾ, ਤੀਜੇ ਸੂਬੇ ਤੱਕ ਪਸ਼ੂ ਖਰੀਦਦਾਰੀ ਹੁੰਦੀ ਆ, ਤੀਜੇ ਸੂਬੇ ਤੱਕ ਹੱਦ ਪਸ਼ੂ ਤੁਹਾਨੂੰ ਮਿਲੂਗਾ ਇੱਥੋਂ। ਤੇ ਜ਼ਿਆਦਾਤਰ ਪਹਿਲਣ ਦੂਜਣ ਝੋਟੀਆਂ ਹੀ ਹੁੰਦੀਆਂ ਨੇ, ਠੀਕ ਆ।
ਆ ਜਾ ਆ ਜਾ, ਅਜੇ ਹੈਗੀਆਂ ਪਹਿਲਣਾ, ਇਹ ਵੀ ਕੋਈ ਪੱਕੀਆਂ ਨਹੀਂ ਹੈਗੀਆਂ, ਦੰਦਾਂ ਜੀ।
ਠੀਕ ਹੈ ਜੀ। ਆ ਵੀ ਉਮਰ ਵਾਲੇ ਪਾਸਿਓਂ ਵੀ ਇਹ ਵੀ ਨਹੀਂ ਕਿ ਪੱਕੀ ਉਮਰ ਦੇ ਵਿੱਚ।
ਹਾਂਜੀ।
ਤੇ ਲਵੇ ਪਸ਼ੂ ਆ, ਠੀਕ ਹੈ ਜੀ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਨਾਲ ਦੀ ਨਾਲ ਹੀ ਕਰਾਈ ਜਾਂਦੇ ਪਏ ਆ, ਠੀਕ ਹੈ ਜੀ। ਸੋ ਇਹ ਚੌਕੀ ਚਾਰ ਦੰਦ ਝੋਟੀ ਆ, ਕਰੋ ਚੈੱਕ।
ਓਏ ਆ ਜਾ। ਉਧਰ। ਹਾਂ, ਉਧਰ ਇੱਕ ਮਿੰਟ।
ਠੀਕ ਹੈ ਜੀ। ਸੋ ਮਗਰ ਕੱਟੀ ਆ ਬਿਲਕੁਲ ਤੁਹਾਡੇ ਸਾਹਮਣੇ, ਠੀਕ ਹੈ ਜੀ। ਸੋ ਗਿੱਲੇ ਨਾੜੂਏ ਨਾਲ ਬੱਚਾ। ਇਹਦੀ ਕੀ ਡਿਮਾਂਡ ਗੁਰਵੰਤ, ਕੀ ਲੈ ਦੇ ਕਰਾਂਗੇ?
ਡਿਮਾਂਡ ਸੰਧੂ ਸਾਹਿਬ ਇਹਦੀ 85,000 ਹੈ ਜਿਹੜੀ ਲੈਣ ਦੇਣ ਵਾਲਾ ਮੁੱਲ, ਹਾਂ ਨਾਲ 85,000।
ਅੱਛਾ ਜੀ।
ਹਾਂਜੀ ਹਾਂਜੀ।
85,000।
ਅੱਜ ਮੁੱਲ ਫੜ ਲਓ, ਫੜ ਲਓ ਵਾਲੇ ਪਾਉਣੇ।
ਤੇ ਪੱਧਰ ਜਿਹਾ ਕੰਮ ਆ ਵੀ ਕੋਈ ਭੈਣ ਭਰਾ ਛੋਟਾ, ਕੋਈ ਜ਼ਿਮੀਂਦਾਰ ਵੀਰ ਆ, ਛੋਟਾ ਫਾਰਮਰ ਵੀਰ ਵੀ ਹੱਥ ਪਾ ਲੇ।
ਹਾਂਜੀ। ਹਾਂਜੀ।
ਪੱਧਰ ਪੱਧਰ ਜੇ ਮੁੱਲ ਆ, ਬਾਕੀ ਪਸ਼ੂ ਚੰਗੇ ਆ।
ਕੱਟੀਆਂ ਬਹੁਤ ਚੰਗੀਆਂ।
ਹਾਂ, ਲਓ ਵੀ ਪਹਿਲਣ ਕੱਟੀਆਂ ਝੋਟੀਆਂ ਦੋਸਤੋ, ਇਹ ਤਿੰਨ ਸੀ ਜਿਹੜੀਆਂ ਤੁਹਾਨੂੰ ਆਪਾਂ ਦਿਖਾਈਆਂ, ਇੱਕ ਗੱਭਣ ਤੇ ਦੋ ਇਧਰੋਂ ਸੂਈਆਂ। ਇਧਰ ਤੀਜੇ ਨੰਬਰ ਤੇ ਆਹ ਮੱਝ ਤੁਹਾਨੂੰ ਦਿਖਾਉਣੇ ਆ ਵੀ ਸੱਜਰ ਹੀ ਸੂਈ ਆ, ਠੀਕ ਆ ਜੀ। ਇਹਦਾ ਸੂਆ ਗੁਰਵੰਤ ਕਿੰਨੇ ਕੁ ਦਿਨ ਹੋ ਗਏ ਆ?
ਇਹ ਦੂਜਾ ਸੂਆ ਸੂਈ ਸੰਧੂ ਸਾਹਿਬ, ਅੱਜ ਇਹਨੂੰ ਚੌਥਾ ਦਿਨ ਹੋਇਆ ਜੀ। ਆਹ ਵੇਖੋ ਇਹਦਾ ਨਾੜੂ ਨਾਲ ਜੀ।
ਲਓ ਜੀ, ਮਗਰ ਕੱਟਾ ਤੇ ਕੱਟੀ?
ਆਹ ਵੇਖੋ। ਨਹੀਂ, ਇਹਦੇ ਮਗਰ ਕੱਟਾ ਇਹ ਨਹੀਂ, ਕੱਟੀ ਇਹਦੇ ਮਗਰ।
ਕੱਟੀ ਹੈ, ਕੱਟੀ।
ਹਾਂਜੀ।
ਲਓ ਜੀ, ਮਗਰ ਕੱਟੀ ਏ। ਅੱਜ ਇਹਨੂੰ ਵੀ 3-4 ਕੁ ਦਿਨ ਦਾ ਸਮਾਂ ਹੋਇਆ, ਠੀਕ ਹੈ ਜੀ।
ਹਾਂਜੀ, ਅੱਜ ਚੌਥਾ ਦਿਨ ਜੇ ਨੂੰ।
ਗਿੱਲੇ ਨਾੜੂ ਬੱਚਾ ਤੇ ਸੂਆ ਤੀਜਾ ਹੈ ਜੀ।
ਨਹੀਂ, ਦੂਜਾ, ਦੂਜਾ ਸੂਆ।
ਅੱਛਾ ਜੀ,
ਇਹਦੇ ਥੱਲੇ 10 ਤੋਂ ਪਲੱਸ ਹੀ ਹੋਊਗਾ ਬੌਲਾ।
ਠੀਕ ਹੈ। ਬੋਲਾ ਹੈ।
ਹਾਂਜੀ।
ਲਓ ਜੀ, 10 ਕਿਲੋ ਬੋਲਾ ਜਿਹੜਾ ਇਹਦੇ ਥੱਲੇ ਹਾਜ਼ਰ ਆ, ਠੀਕ ਆ।
ਹਾਂਜੀ।
ਅੱਜ ਤੀਜੇ ਚੌਥੇ ਦਿਨ ਦੀ ਸੂਈ ਤੇ ਥੱਲੇ ਬੋਲਾ ਦੋਸਤੋ 10 ਲੀਟਰ ਹਾਜ਼ਰ ਆ। ਮਗਰ ਇਹਦੇ ਕੱਟੀ ਫੀਮੇਲ ਕਾਫ ਆ। ਸੋ ਦੂਜਾ ਸੂਆ ਇਹ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਆ, ਠੀਕ ਆ। ਤੇ ਬਾਕੀ ਬੇਲ ਬੂਲ ਇਹਦੀ ਵੀ ਕਰਮਾਂ ਵਾਲੀ ਦੀ ਪੂਰੀ ਆ, ਠੀਕ ਆ। ਚੋਣ ਚਾਣ ਦੀ ਪੂਰੀ ਓਕੇ ਰਿਪੋਰਟਾਂ ਨੇ।
ਹਾਂਜੀ, ਮਾਈ ਦਾ ਨਾਰਮਲ ਪੂਛ ਹੈਗੀ ਆ, ਕੱਟੀ ਜੈਡ ਬਲੈਕ ਜੀ, ਸਾਰੀ ਕਾਲੀ।
ਕੱਟੀ ਇੱਕ ਰੰਗੀ ਹਨਾ।
ਹਾਂਜੀ।
ਲਓ ਜੀ, ਕੱਟੀ ਇੱਕ ਰੰਗੀ ਆ, ਕਿਸੇ ਚਲੋ ਚੰਗੇ ਸੀਮਨ ਦੀ ਹੋ ਸਕਦੀ ਆ ਜਾਂ ਚੰਗੇ ਮਾਲੀ ਦੀ ਹੋ ਸਕਦੀ ਆ।
ਹਾਂਜੀ।
ਇੱਕ ਰੰਗ ਜਿਹੜੀ ਦੋਸਤੋ ਕੱਟੀ ਆ ਤੇ ਮੱਝ ਬੇਸ਼ੱਕ ਕੋਈ 3-4 ਇੰਚ ਮਗਰ ਪੂਛ ਵਾਈਟ ਆ ਵੈਸੇ। ਜਾਂ ਵੀਰ ਗੁਰਵੰਤ ਖੋਲ ਤੋਰ ਇਹਨੂੰ ਵੀ। ਸੋ 10 ਕਿਲੋ ਬੌਲਾ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਦਿਨ ਅੱਜ ਤਕਰੀਬਨ 3-4 ਹੀ ਹੋਏ ਆ ਕਰਮਾਂ ਵਾਲੀ ਦੇ ਥੱਲੇ, ਸਟਾਰਟਿੰਗ ਚੰਗੀ ਆ ਬੌਲੇ ਦੀ। ਸੋ ਬਾਕੀ ਚੋਣ ਚਵਾਉਣ ਦੀ ਵੀ ਚੰਗੀ ਇੱਕ ਨੰਬਰ ਆ, ਉਹ ਤੁਸੀਂ ਇੱਥੇ ਆਣ ਕੇ ਤਸੱਲੀ ਕਰ ਹੀ ਲੈਣੀ। ਆਪਾਂ ਵਾਰ-ਵਾਰ ਕਹਿੰਦੇ ਹੁੰਦੇ ਕਿਸੇ ਭਰਾ ਨੂੰ, ਠੀਕ ਹੈ ਜੀ, ਜੋ ਦੱਸਿਆ ਜਾਂਦਾ ਉਹਨੂੰ ਤੁਸੀਂ ਵੈਰੀਫਾਈ ਕਰ ਲੈਣਾ ਹੁੰਦਾ ਇੱਥੇ ਆਣ ਕੇ। ਤੇ ਬਾਕੀ ਪੱਧਰ ਪੱਧਰ ਬਿਲਕੁਲ ਜਿਹੜਾ ਲੇਵਾ ਵਿਖਾਲਾ ਇੱਕ ਸਾਰ ਆ, ਪੱਧਰ ਲੇਵੇ ਵਿਖਾਲੇ ਦੀ ਹੈ ਜੀ।
ਇਹ ਚੌਥੇ ਨੰਬਰ ਤੇ ਜੀ।
ਹਾਂਜੀ ਹਾਂਜੀ।
ਹਾਂਜੀ।
ਹਾਂ ਹਾਂ, ਨਹੀਂ ਚੰਗੀ ਜੰਮੀ ਪਲੀ ਹੈ ਕਿ। ਲਓ ਜੀ, ਸੋ ਦੂਜਣ ਝੋਟੀ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਠੀਕ ਆ ਜੀ। ਸੋ ਮਗਰ ਇਹਦੇ ਵੀ ਕੱਟੀ ਫੀਮੇਲ ਕਾਫ ਆ। ਸੋ 10 ਕਿਲੋ ਬੋਲਾ ਇਹਦੇ ਥੱਲੇ ਹੁਣ ਹਾਜ਼ਰ।
ਆ ਜਾ, ਆ ਜਾ।
ਠੀਕ ਹੈ ਜੀ।
12 ਤੋਂ ਪਲੱਸ ਹੀ ਦੁੱਧ ਦਊਗੀ ਇਹ।
ਠੀਕ ਹੈ।
ਹਾਂਜੀ।
ਠੀਕ ਆ, ਸਟਾਰਟਿੰਗ ਹੋਣੀ ਤੁਸੀਂ ਬੋਲਾ 10 ਕਿਲੋ ਕਹੀ ਜਾਂਦੇ ਜੀ, ਫਿਰ ਦੁੱਧ ਚਵਾ ਗਈ।
ਹਾਂ, 10 ਤੋਂ ਬਾਹਰ ਹੀ ਹੋਊਗਾ, 10 ਤੋਂ ਅੰਦਰ ਨਹੀਂਗਾ।
ਠੀਕ ਆ। ਤੇ ਇਹ ਗੁਰਵੰਤ ਕੀ ਲੈ ਦੇਂਦਾ ਵੀਰੇ?
ਡਿਮਾਂਡ ਇਹਦੀ ਵੀ ਸੰਧੂ ਸਾਹਿਬ 90,000 ਹੈ, ਇਹ ਵੀ 85,000 ਦੀ ਦੇ ਦਾਂਗੇ।
85 ਦੀ।
ਹਾਂਜੀ।
ਲਓ ਜੀ, 90 ਮੁੱਲ ਆ ਤੇ 85,000 ਲੈ ਦੇ ਆ, ਠੀਕ ਆ। ਤੇ ਬਾਕੀ ਚੰਗੀ ਆ, ਥਣਾਂ ਥੁਣਾਂ ਦੀ ਬੜੀ ਸਾਫ ਸੁਥਰੀ। ਉਹ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ ਇੱਧਰ ਬਹਿਣੀ ਵਾਲੀ ਸਾਈਡ ਤੋਂ। ਆਹ ਦੇਖੋ ਜੀ, ਬਹੁਤੇ ਵੀਰ ਕੋਈ ਆਨਲਾਈਨ ਸੌਦਾ ਕਰਦਾ, ਕਰੋ ਤਸੱਲੀ ਨਾਲ ਵੀਡੀਓ ਦੇਖ ਲਿਓ, ਠੀਕ ਆ। ਸੋ ਸਪੇਸ ਕਾਫੀ ਸੋਹਣੀ ਆਪਸੀ ਥਣਾਂ ਦੇ ਵਿੱਚ, ਠੀਕ ਆ ਜੀ। ਸੋ ਇਹ ਮੁੱਲ, ਇਹ ਰੇਟ ਭਾਅ ਪੜਤਾ ਵਿੱਚੋਂ ਦੋਸਤੋ ਛੋਟ ਛੱਪਾ ਮੌਕੇ ਤੇ ਆ। ਇੱਕ ਗੁਰਵੰਤ ਆਪਣੇ ਕੋਲ ਇੱਧਰ ਪੰਜਵੇਂ ਨੰਬਰ ਤੇ ਜਿਹੜੀ ਇਹ ਆ ਗਈ ਝੋਟੀ,
ਇਹ ਮੱਝ ਤੀਜਾ ਸੂਆ ਸੂਈ ਆ ਸੰਧੂ ਸਾਹਿਬ, ਅੱਜ ਤੜਕੇ ਸੂਈ ਆ ਕੋਈ 2:30 ਵਜੇ।
ਤੀਸਰਾ ਸੂਆ। ਠੀਕ ਆ ਜੀ।
ਹਾਂਜੀ।
ਲਓ ਜੀ, ਅੱਜ ਮਤਲਬ ਕਿ ਦੁਪਹਿਰੇ ਅੱਜ ਹੀ ਸੂਈ ਹੈ ਨਾ?
ਇਹ ਦੋ ਨਹੀਂ ਨਹੀਂ, ਤੜਕੇ।
ਕੱਲ ਅੱਜ ਮਾਰਨਿੰਗ ਸਵੇਰ।
ਹਾਂ, ਰਾਤੀ ਆ, ਸੁਬਾਹ ਤੜਕੇ।
ਠੀਕ ਆ।
ਇਹਨੇ 5 ਵਜੇ ਕੋਈ 5:30 ਜ਼ੋਰ ਪਾਈ, ਫਿਰ ਆਪਾਂ ਬੱਚਾ ਚੰਗਾਇਆ ਨਾਲੇ ਤੇ ਨਾਲੇ ਚੋਇਆ ਕੋਈ 2-2.5 ਕਿਲੋ ਬੋਲਾ ਸੀ।
ਠੀਕ ਆ। ਝੋਟੀ ਸੂਏ ਕਿੰਨੇ ਮੈਂ ਦੂਜੇ?
ਨਾ, ਤੀਜਾ ਸੂਆ ਸੂਈ।
ਤੀਜਾ ਸੂਆ ਮੈਂ।
ਹਾਂਜੀ।
ਲਓ ਵੀ ਤੀਜਾ ਸੂਆ ਦੋਸਤੋ, ਅੱਜ 18 ਸਤੰਬਰ ਨੂੰ ਮਾਰਨਿੰਗ ਜਿਹੜੀ ਆ 1:30 ਵਜੇ ਸੂਈ ਆ, ਠੀਕ ਆ ਜੀ।
ਕੱਟੀ ਦਿੱਤੀ ਜੀ ਇਹਨੇ।
ਤੇ ਮੋਰੀ ਫੇਰ ਹੋ ਜੂਗੀ ਸ਼ਾਮੀ। ਸੋ ਵਜਨ ਲੋਡ ਪੂਰਾ ਕਰਮ ਵਾਲੀ ਦਾ, ਕੋਈ ਸੂਸਵਾ ਚਾਹੀ ਆ। ਠੀਕ ਆ ਜੀ।
13-14 ਕਿਲੋ ਦੁੱਧ ਇਹਨੇ ਚੋਇਆ ਹੈ।
ਠੀਕ ਆ ਜੀ। ਪਿਛਲੇ ਸੂਬੇ ਦੂਜੇ ਸੂਬੇ ਚ?
ਦੂਸਰੇ ਸੂਏ। ਹਾਂ, ਦੂਸਰੇ ਸੂਏ।
ਠੀਕ ਆ।
ਕਿਤੇ ਨਹੀਂ ਜਾਂਦਾ ਬੱਚਾ।
ਹਾਂ, ਲਓ ਜੀ, ਫੇਸਬੁੱਕ ਤੋਂ ਦੋਸਤੋ ਸਿੰਗ ਛੋਟਾ ਹੋਣ ਕਰਕੇ ਭਾਵੇਂ ਕਿਸੇ ਵੀਰ ਨੂੰ ਦੂਜੇ ਸੂਬੇ ਸਮਝ ਆਵੇ, ਪਰ ਅਸਲ ਦੇ ਵਿੱਚ ਜਿਹੜੀ ਰਿਐਲਿਟੀ ਉਹ ਤੀਜਾ ਸੂਆ, ਠੀਕ ਆ ਜੀ। ਕਹਿਣ ਨੂੰ ਦੂਜੇ ਸੂਏ ਵੀ ਚੱਲਦਾ ਪਸ਼ੂ, ਕਿਉਂਕਿ ਛੋਟੀ ਬੂਥੀ ਆ, ਸਿੰਗੀ ਬਿਲਕੁਲ ਛੋਟੀ ਆ, ਠੀਕ ਆ, ਪਤਲਾ ਸਿੰਗ ਆ, ਗੁਲਾਈ ਦੇ ਵਿੱਚ ਆ, ਬਿਲਕੁਲ ਖੁੱਤੀ ਦੇ ਵਿੱਚ। ਇਸ ਕਰਕੇ ਥੋੜਾ ਜਿਹਾ ਫੇਸ ਫੂਸ ਕੁਆਲਿਟੀ ਤੋਂ ਲੱਗਦਾ ਵੀ ਪਸ਼ੂ ਦੂਜੇ ਸੂਬੇ ਵੀ ਹੋਊਗਾ, ਪਰ ਰਿਐਲਿਟੀ ਜੋ ਹੈਗੀ ਉਹ ਰਿਐਲਿਟੀ ਹੀ ਸੱਚਾਈ ਆ। ਤੀਜਾ ਸੂਬਾ, ਦੂਜੇ ਸੂਬੇ ਦੇ ਵਿੱਚ ਕੋਈ 13 14 14 ਲੀਟਰ ਦੁੱਧ ਭਰਾ ਗਈ ਹੈ ਕਰਮਾਂ ਦੀ, ਠੀਕ ਆ ਜੀ। ਸੋ ਪਿੱਛੋਂ ਜਿੱਥੋਂ ਵੀ ਖਰੀਦੀ ਆ ਵੀਰ ਉਹਨਾਂ ਨੇ ਹੋਣਾਂ ਨੇ, ਠੀਕ ਆ ਜੀ, ਉੱਥੋਂ ਇਹਨਾਂ ਨੂੰ ਪੂਰੀ ਡਿਟੇਲ ਉਹਨਾਂ ਦੱਸੀ ਆ ਵੀ ਦੂਜੇ ਸੂਬੇ ਦੇ ਵਿੱਚ ਕੋਈ 13 14 14 ਲੀਟਰ ਦੁੱਧ ਚਵਾਇਆ ਆਏ ਨੇ, ਮਗਰ ਕੱਟੀ ਆ, ਠੀਕ ਆ ਜੀ। ਹੁਣ ਤੀਜਾ ਸੂਬਾ। ਬਾਕੀ ਥਣਾਂ ਦੀ ਆਪਾਂ ਤੁਹਾਨੂੰ ਥੋੜੀ ਲਾਗਿਓਂ ਦਿਖਾ ਦਿੰਨੇ ਆ, ਕਰੋ ਚੈੱਕ।
ਠੀਕ ਆ, ਚੋਣ ਚਾਣ ਪੋਲੀ ਆ, ਬਾਕੀ ਬੱਚਾ ਹੋ ਸਕਦਾ ਨਾਲ ਲਾ ਕੇ ਆਪਾਂ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਵੀ ਮਾਰ ਦਈਏ।
ਆ ਵੇਖੋ, ਚਵਾ ਚੂ ਬਹੁਤ ਮੋਗਾ ਹੀ ਲੱਗਾ ਸੰਧੂ ਸਾਹਿਬ।
ਲਓ ਜੀ, ਸੋ ਚੋਣ ਚਾਣ ਨੋ ਡਾਊਟ, ਚੋਣ ਚਾਣ ਇੱਕ ਨੰਬਰ ਆ, ਮੋਟੀ ਧਾਰ ਆ, ਅੰਗੂਠੇ ਜਿਹੜੀ ਮੋਟੀ ਮੋਟੀ ਧਾਰ ਆ, ਠੀਕ ਆ।
ਹਾਂ
ਜਾਂ ਵੇਖੋ ਬੰਬੀ ਚੱਲਣ ਵਾਲੀ ਗੱਲ ਆ, ਬੰਬੀ ਚੱਲਦੀ ਹੈ ਜਿਵੇਂ।
ਹਾਂ, ਕਿਆ ਕਰਕੇ ਵਿਖਾ ਦੀ ਕਰਮਾਂ ਵਾਲੀ। ਆ ਵੇਖੋ, ਮੁੱਲ ਸੰਧੂ ਸਾਹਿਬ ਇਹ 85,000 ਦੀ ਦੇ ਦੇਗੀ।
85 ਦੀ ਦੇ ਦਿਓ ਵੀਰ, 85 ਦੀ ਦੇ ਦਿਓ ਬਾਕੀ।
ਹਾਂਜੀ ਹਾਂਜੀ, ਆ ਮੁੱਲ ਕਰਨ ਨੂੰ ਭਾਵੇਂ 90 ਕਰ ਲਈਏ, ਜਿਹੜਾ ਵਾਲਾ ਮੁੱਲ 85,000।
ਹਾਂ ਠੀਕ ਹੈ ਜੀ। ਲਓ ਵੀ 85,000 ਦੇ ਵਿੱਚ ਕਿਸਾਨ ਵੀਰੋ ਇਹ ਮੱਝ ਤੁਹਾਨੂੰ ਮਿਲੂਗੀ।
ਅੱਜ 85 85 ਦੇ ਮੁੱਲ ਵਾਲੀਆਂ ਚਾਰ ਆ।
ਆਹ ਵੀ ਜਿਹੜੀ ਮਰਜ਼ੀ ਪਸੰਦ ਕਰੋ।
ਹਾਂਜੀ ਹਾਂਜੀ
ਲਓ ਵੀ ਮਿੱਠੇ ਰੇਟ ਆ ਦੋਸਤੋ, ਤੇ ਸੂਈਆਂ ਸਵਾਈਆਂ ਕਰਮਾਂ ਵਾਲੀਆਂ ਤਾਜ਼ੀਆਂ ਨੇ।
ਹਾਂਜੀ,
ਜਿਹੜਾ ਵੀਰ ਚਾਹੁੰਦਾ ਵੀ ਪਸ਼ੂ ਸੋਇਆ ਸਵਾਇਆ ਲੈਣਾ,
ਪਹਿਲੇ ਸੂਏ ਤੋਂ ਲੈ ਕੇ ਤੀਜੇ ਸੂਏ ਤਾਈਂ 85 85,000 ਚ ਚਾਰ ਆ।
ਜਾਂ ਜਿਹੜੀ ਮਰਜ਼ੀ ਸਿਲੈਕਟ ਕਰੋ, ਠੀਕ ਆ ਜੀ। ਸੋ ਪਹਿਲਣ ਝੋਟੀਆਂ ਜਿਹੜੀਆਂ ਦੂਜੇ ਸੂਬੇ ਤੀਜੇ ਸੂਬੇ ਮੱਝ ਆਪਾਂ ਤੁਹਾਨੂੰ ਦਿਖਾਤੀ ਆ। ਸੋ ਪਸੰਦ ਲੱਗੇ ਹੋਣਗੇ, ਬਾਕੀ ਪਸੰਦ ਆਇਆ ਪਸ਼ੂ ਇੱਥੇ ਆਣ ਕੇ ਆਪਣੀ ਚੋਕੇ ਵੇਖ ਲਿਓ। ਆਨਲਾਈਨ ਕੋਈ ਮੰਗਾਉਂਦਾ ਹੈ ਤੇ ਬੇਸ਼ੱਕ ਦੋਸਤੋ ਤਸੱਲੀ ਤੇ ਤੁਸੀਂ ਸੌਦਾ ਕਰ ਲਿਓ, ਠੀਕ ਹੈ। ਇਧਰੋਂ ਗੁਰਵੰਤ ਆਪਣੇ ਕੋਲ ਜਿਹੜੀ ਇੱਧਰ ਆ ਗਈ ਵੀਰ ਇੱਕ ਮੱਝ
ਇਹ ਛੇਵੇਂ ਨੰਬਰ ਤੇ ਸੰਧੂ ਸਾਹਿਬ।
ਝੋਟੀ ਆ,
ਹਾਂਜੀ, ਇਹ ਦੂਜਾ ਸੂਆ ਸੂਣੀ ਜੀ, ਮੂੰਹੋਂ ਚਾਰ ਦੰਦ ਜੀ ਇਹ ਵੀ।
ਠੀਕ ਹੈ ਜੀ। ਲਓ ਜੀ, ਦੂਜਾ ਸੂਆ ਦੋਸਤੋ, ਸੈਕਿੰਡ ਟਾਈਮਰ ਆ।
ਹਾਂਜੀ,
ਤੇ ਝੋਟੀ ਤੁਸੀਂ ਚੈੱਕ ਕਰੋ ਇੱਕ ਵਾਰੀ, ਨਵੀਂ ਨਰੋਈ ਝੋਟੀ ਆ, ਬਿਲਕੁਲ ਸਿੰਗਲ ਹੱਡੀ ਦੀ, ਬਿਲਕੁਲ ਪਤਲੇ ਪਿੰਡੇ ਦੇ ਵਿੱਚ, ਠੀਕ ਆ। ਸੋ ਦੂਜਾ ਸੂਆ ਝੋਟੀ ਸੂਣਾ, ਤੇ ਦਿਨ ਗੁਰਵੰਤ ਕਿੰਨੇ ਕੁ ਲੈਂਦੀ ਹੈ ਜੀ?
ਦਿਨ ਇਹ ਸੰਧੂ ਸਾਹਿਬ ਲੈ ਜਾਊਗੀ ਕੋਈ ਅਜੇ 5-6 ਦਿਨ ਲੈ ਜਾਊਗੀ।
ਆਰਾਮ ਨਾਲ 5-6 ਦਿਨ।
ਹਾਂਜੀ, ਹਫਤੇ ਦੀ ਰੇਂਜ ਚ, ਹਫਤੇ ਦੇ ਵਿੱਚ ਵਿੱਚ ਸੂਪੂ ਝੋਟੀ।
ਲਓ ਜੀ, ਠੀਕ ਆ ਜੀ।
ਹਾਂਜੀ,
ਲਓ ਵੀ 5-6 ਦਿਨ ਕਿਸਾਨ ਵੀਰੋ ਇਹ ਲੈ ਜੂਗੀ ਆਰਾਮ ਨਾਲ ਅਜੇ। ਝੋਟੀ ਨੇ ਦੂਜਾ ਸੂਆ ਸੂਣਾ, ਤੇ ਬਾਕੀ ਸ਼ਾਹੀ ਸ਼ੂਈ ਤੁਹਾਨੂੰ ਚੈੱਕ ਕਰਾਵਾਂਗੇ, ਬਹੁਤ ਖੂਬਸੂਰਤ ਆ, ਛੋਟੀ ਸਿੰਗੀ ਦੇ ਵਿੱਚ ਆ, ਮੱਥਾ ਬਿਲਕੁਲ ਬਲੈਕ ਆ, ਠੀਕ ਆ ਜੀ।
ਆਹ ਵੇਖੋ।
ਆਹ ਕਰੋ ਚੈੱਕ, ਬਿਲਕੁਲ ਬਿਲਕੁਲ ਬਲੈਕ ਮੱਥਾ, ਠੀਕ ਆ, ਛੋਟਾ ਸਿੰਗ। ਤੇ ਤੋੜ ਕੇ ਤੁਹਾਨੂੰ ਦਿਖਾਉਣੇ ਬਾਹਰ ਕੱਢ ਕੇ, ਵਧੇਰੇ ਗੱਲਬਾਤ ਸਮਝ ਆਊਗੀ। ਝੋਟੀ ਦੂਜਾ ਸੂਆ ਸੂੰਦੀ ਆ। ਸੋ ਤਿੱਪਣ ਤਪਾ ਦੀ ਤੇ ਭਾਰ ਪਿੱਛੇ ਦੀ ਤਸੱਲੀ ਗੁਰਵੰਤ।
ਹਾਂਜੀ ਸੰਧੂ ਸਾਹਿਬ, ਉਹ ਗੱਲ ਦੀ ਆਪਣੀ ਗਾਰੰਟੀ ਹੋਊ ਭਾਰ ਪਿੱਛੇ ਦੀ ਤੇ ਥਣਾਂ ਦੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇਹਨਾਂ ਚੀਜ਼ਾਂ ਦੀ ਗਾਰੰਟੀ ਤਸੱਲੀ ਪਿੱਛੋਂ ਵੀ ਲਈ ਜਾਂਦੀ ਹੈ ਤੇ ਅੱਗੋਂ ਵੀ ਜਿਹੜੀ ਆ ਦਿੱਤੀ ਜਾਂਦੀ ਹੈ।
ਕੋਈ ਵੀਰ ਭਰਾ ਆਉਂਦਾ ਥਣਾਂ ਦੀ ਆਪਦੀ ਤਸੱਲੀ ਕਰੇ, ਚੈੱਕ ਕਰੇ।
ਹਾਂ
ਜੇ ਆਨਲਾਈਨ ਵੀ ਮੰਗਾਉਂਦਾ ਆਪਣੇ ਤੋਂ, ਉੱਥੇ ਆਪਣੀ ਮੱਝ ਜਦੋਂ ਲੈਂਦੀ ਆਪਦੇ ਥਣ ਚੈੱਕ ਕਰ ਸਕਦਾ।
ਬਿਲਕੁਲ, ਬਿਲਕੁਲ ਨਿੱਗਰ ਲੇਵੇ ਦੇ ਵਿੱਚ ਆ, ਠੀਕ ਆ ਜੀ। ਸੋ ਪਿੰਡੇ ਪੁੰਡੇ ਦੀ ਵੀ ਪੂਰੀ ਨਿੱਗਰ ਆ ਕਰਮਾਂ ਵਾਲੀ। ਸੋ ਦੂਜਾ ਸੂਆ ਝੋਟੀ ਨੇ ਸੂਣਾ। ਸੋ ਥੱਲਿਓਂ ਭਾਂਡਾ ਭੁੰਡਾ ਬਹੁਤ ਜ਼ਿਆਦਾ ਕਮਾਲ ਦਾ, ਠੀਕ ਆ।
ਠੰਡੀ ਧੀਰੀ ਇਹ ਵੀ ਬਹੁਤ ਆ।
ਆਹ ਦੇਖੋ ਵੀ,
ਨਿੱਕੀ ਨਿੱਕੀ ਸਿੰਗੀ ਲੱਗੀ ਗੋਲ ਇਹਨੂੰ।
ਹਾਂ, ਨਹੀਂ ਚੰਗੀ ਹੈ, ਫੇਸ ਕੁਆਲਿਟੀ ਤੋਂ ਚੰਗੀ ਆ।
ਹਾਂਜੀ,
ਸੁੱਟਾਂ ਚਾਢੂ ਚਾ ਝੋਟੀ ਦਾ ਚੰਗਾ, ਪੂਰੀ ਮਜ਼ਬੂਤ, ਪੂਰੀ ਫਿੱਟ ਫਾਟ, ਫੁੱਲ ਰਾਜੀ ਹੈ।
ਪਿੰਡੇ ਪਤਲੇ ਪਿੰਡੇ ਕਾਗਜ਼ ਵਰਗਾ ਪਿੰਡਾ ਪਤਲਾ ਵੇਖੋ।
ਲਓ ਦੋਸਤੋ, ਕੋਈ ਸ਼ੱਕ ਨਹੀਂਗਾ ਕਿਸੇ ਪਾਸੇ ਨੂੰ ਘੁੱਸੀ ਕਰਮ ਵਾਲੀ, ਠੀਕ ਹੈ ਜੀ। ਤੇ ਥਣ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ, ਬਿਲਕੁਲ ਮੁੱਠੀ ਮੁੱਠੀ।
12 ਕਿਲੋ ਦੁੱਧ ਸੰਧੂ ਸਾਹਿਬ ਆਂਦੇ ਚਵਾਇਆ ਇਹਨੇ ਪਹਿਲਾਂ ਨੇ।
ਆਹ ਅਜੇ ਵੀ ਦਿਨ ਗੁਰਵੰਤ ਲੱਗਦਾ ਨਹੀਂ ਮੈਨੂੰ ਕੋਈ 2-4 ਦਿਨ ਸੂਪੇ।
ਹਾਂ ਹਾਂ, ਤੁਹਾਨੂੰ ਇਹ 5-6 ਦਿਨ ਅਜੇ ਲੈ ਜਾਣੇ।
ਹਾਂ ਲਓ ਜੀ, ਬਾਕੀ ਦੋਸਤੋ ਰੰਗ ਢੰਗ ਤੋਂ ਲੱਗਦਾ ਹੈ ਵੀ ਤਕਰੀਬਨ ਕੋਈ 4-5 ਦਿਨ ਆਰਾਮ ਨਾਲ ਲੈ ਜੂਗੀ।
ਜਾਤ ਪਾਤ ਵਾਲੀ ਆ, ਦੁੱਧ ਵਾਲੀ ਆ, ਝੋਟੀ ਮਾੜੀ ਨਹੀਂ।
ਹਾਂ, ਸੋ ਝੋਟੀ ਕੋਈ ਲੈ ਜੂਗਾ, ਘਰੇ ਰੱਖਣੀ ਕਿਸੇ ਵੀਰ ਨੇ ਤੇ ਹੱਥ ਤੁਸੀਂ ਪਾ ਲਿਓ, ਝੋਟੀ ਚੰਗੀ ਹੈ, ਠੀਕ ਆ ਜੀ। ਕੋਈ ਛੱਡ ਕੇ ਨਹੀਂ ਜਾਂਦਾਗਾ ਝੋਟੀ ਦਾ, ਕਿਉਂਕਿ ਡਿਜ਼ਾਈਨ ਡਿਜ਼ੂਨ ਚੰਗਾ ਪੂਰਾ। ਥੱਲਿਓਂ ਵੀ ਤੁਸੀਂ ਵੇਖੋਗੇ ਬਿਨਾਂ ਕਿਸੇ ਜ਼ਿਆਦੀਆਂ ਭਲਾਂ ਭੁਲਾਂ ਤੋਂ ਪੂਰਾ ਨਿੱਗਰ ਲੇਵਾ। ਤੇ ਨਾਰਮਲ ਵੈਸੇ ਕਈ ਨਾ ਪਸ਼ੂ ਜੋ ਭਲਾਂ ਪਾ ਜਾਂਦੇ ਆ, ਪਰ ਹੈ ਪੂਰਾ ਨਿੱਗਰ ਲੇਵਾ ਜੀ। ਮੈਂ ਗੁਰਵੰਤ ਇਹਦੀ ਫਿਰ ਮੰਗ ਦੱਸ ਕੀ ਕਰਦਾ ਜੀ?
ਇਹਦੀ ਡਿਮਾਂਡ ਹੈਗੀ ਸੰਧੂ ਸਾਹਿਬ 90,000, ਇਹ 88,000 ਦੀ ਦੇ ਦਾਂਗੇ।
ਹਾਂ,
ਹਾਂ ਹਾਂਜੀ,
88 ਦੀ। ਠੀਕ ਆ ਵੀਰੇ। ਲਓ ਜੀ, 90,000 ਡਿਮਾਂਡ ਆ ਤੇ 88,000 ਲੈ ਦੇ ਆ। ਸੋ ਝੋਟੀ ਚੰਗੀ ਆ ਦੋਸਤੋ, ਪਸੰਦ ਆਈ ਹੋਊਗੀ ਤੁਹਾਨੂੰ, ਠੀਕ ਆ। ਸ਼ਕੀਨੀ ਸ਼ਕੂਨੀ ਵਾਲੇ ਪੱਖ ਤੋਂ ਵੀ ਬਹੁਤ ਖੂਬਸੂਰਤ ਆ। ਤੇ ਕਿਸੇ ਵੀਰ ਨੇ ਘਰੇ ਪਸ਼ੂ ਟਿਕਾਉਣਾ ਤੇ ਖੜਾ ਪਸ਼ੂ ਵੀ ਸੋਹਣਾ ਲੱਗੂਗਾ।
ਮੁੱਲ ਤਾਂ ਸੰਧੂ ਸਾਹਿਬ ਆਪਦੇ ਵੱਲੋਂ ਤਾਂ ਬਹੁਤ ਖਿੱਚ ਕੇ ਕੀਤੇ ਜੇ ਹਿਸਾਬ ਨਾਲ ਰਹੀਆਂ, ਬਹੁਤ ਜਾਇਜ਼ ਆਪਦਾ ਵਿੱਚ ਗੁੰਜਾਇਸ਼ ਰੱਖ ਕੇ ਉਸ ਹਿਸਾਬ ਨਾਲ ਕੀਤੇ।
ਠੀਕ ਠੀਕ ਆ, ਚੰਗੀ ਝੋਟੀ ਚੰਗੀ ਹੈ।
ਹਾਂਜੀ
ਲੈ ਗੁਰਵੰਤ, ਇੱਧਰ ਆਪਣੇ ਕੋਲ ਜਿਹੜਾ ਇਹ ਨਗ ਆ ਗਿਆ ਵੀਰ ਨੀਲੀ ਦਾ, ਇਹ ਕਿਵੇਂ ਆ, ਗੱਭਣ ਹੀ ਆ?
ਹਾਂਜੀ ਹਾਂਜੀ, ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ,
ਠੀਕ ਆ ਜੀ। ਲਓ ਵੀ ਇਹ ਵੀ ਗੱਭਣ ਝੋਟੀ ਦੋਸਤੋ ਤੁਹਾਨੂੰ ਦਿਖਾਉਣ ਆਪਾਂ ਲੱਗੇ ਆ, ਠੀਕ ਆ ਜੀ। ਸੋ ਦੂਜਾ ਸੂਆ ਸੂੰਦੀ ਇਹ ਵੀ ਕਰਮ ਵਾਲੀ ਹਜੇ।
ਇਹ ਵੀ
ਤੇ ਬਣੀ ਥਾਣੀ ਥੱਲਿਓਂ ਵੇਖੋ ਤੁਸੀਂ, ਠੀਕ ਆ ਜੀ, ਓਨੀ ਅੱਗੇ ਓਨੀ ਪਿੱਛੇ ਦੀ ਗਾੜ ਪਛਾੜ ਬਿਲਕੁਲ ਜਿਹੜੀ ਬਰਾਬਰ ਆ।
ਫੁੱਲ ਵੱਡੀ ਝੋਟੀ ਹੈ।
ਫੁੱਲ ਕੱਦ ਬੁੱਤ ਵਾਲੀ ਵੱਡੀ ਆ।
ਹਾਂਜੀ,
ਅੱਖ ਉੱਖ ਬਿੱਲੀ ਮਣਕੀ ਆ, ਮੱਥੇ ਬੱਲ ਆ, ਠੀਕ ਆ, ਬੱਲੀ ਆ। ਤੇ ਮੁੱਛ ਵੇਖੋ ਬਿਲਕੁਲ ਬੱਗੀ ਮੁੱਛ ਆ ਇੱਕ ਪਾਸੇ, ਖੱਬੇ ਪਾਸੇ। ਤੇ ਅੱਖਾਂ ਉੱਖਾਂ ਦੀ ਬਹੁਤ ਸੋਹਣੀ ਆ, ਮਗਰਲੇ ਪੈਰਾਂ ਤੇ ਜਵਾਬ ਆ, ਠੀਕ ਆ।
7ਵੇਂ ਨੰਬਰ ਤੇ ਜੀ।
ਤੇ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗੇ ਥਾਂ ਵਿਖਾ ਦਈਏ, ਆ ਵੇਖੋ। ਠੀਕ ਆ। ਲਓ ਵੀਰ ਗੁਰਵੰਤ, ਇਹ ਵੀ ਦੂਜਾ ਸੂਆ ਹੀ ਨਾ?
ਹਾਂਜੀ, ਦੂਜਾ ਸੂਆ ਸੂਣੀ ਸੰਧੂ ਸਾਹਿਬ,
ਲਓ ਵੀ ਦੂਜਾ ਹੀ ਸੂਆ, ਠੀਕ ਆ। ਤੇ ਫੁੱਲ ਨਿੱਗਰ ਭਾਰੀ ਆ, ਪੂਰੇ ਵਜਨ ਵਜੂਦ ਵਾਲੀ ਆ, ਠੀਕ ਆ ਜੀ।
ਫੁੱਲ ਵੱਡੇ ਕੱਦ ਕਾਠ ਚ ਸੰਧੂ ਸਾਹਿਬ।
ਕੋਈ ਮੇਰਾ ਵੀਰ, ਕਿਉਂਕਿ ਆਪਾਂ ਪਸ਼ੂ ਪਹਿਲਾਂ ਹੀ ਨੋਟ ਕਰਾ ਦਿੱਤਾ, ਜੇ ਹਾਈਟ ਮੀਡੀਅਮ ਦਰਮਿਆਨੀ ਹੈ ਤੇ ਮੀਡੀਅਮ ਦਰਮਿਆਨੀ ਵੀ ਦੱਸੀਦਾ, ਤੇ ਜੇ ਕੱਦ ਬੁੱਤ ਵੱਡਾ ਤੇ ਉਹਨੂੰ ਕੱਦ ਬੁੱਤ ਹਾਈਟ ਵੱਡੀ ਵੀ ਆਪਾਂ ਦੱਸੀ ਦੀ ਆ। ਸੋ ਢਾਂਚਾ ਚੰਗਾ ਇਸ ਝੋਟੀ ਦਾ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਵਾਲੀ। ਸੋ ਮੰਜਾ ਡਹਿੰਦਾ, ਪੂਰੀ ਰਾਜੀ ਆ, ਠੀਕ ਆ ਜੀ।
ਇਹਨੇ 14 ਕਿਲੋ ਦੀ ਚਵਾਈ ਕਰਾਈ ਜੇ ਪਹਿਲਾਂ ਨੇ।
ਪਹਿਲਣ ਨੇ, ਠੀਕ ਆ।
ਹਾਂਜੀ,
ਤੇ ਦੁੱਧ ਅੱਜ ਵੀ ਕਰਮ ਵਾਲੀ ਚੰਗਾ ਚਵਾ ਜੂਗੀ ਇਸ ਸੂਬੇ ਦੇ ਵਿੱਚ।
ਹਾਂਜੀ, ਕੋਈ ਸੰਧੂ ਸਾਹਿਬ ਅਜੇ ਤੱਕ ਕੋਈ ਭਲ ਭੁੱਲ ਨਹੀਂ ਪਈ, ਨਿੱਗਰ ਲੇਵੇ ਜਿ।
ਹਾਂ, ਲਓ ਜੀ, ਸੋ ਬਣਤਰ ਹੀ ਦੱਸਣ ਡਈ ਆ ਵੈਸੇ ਪਸ਼ੂ ਦੀ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ, ਕਿੰਨੇ ਕੁ ਦੁੱਧ ਦਾ ਮਾਲਕ ਆ, ਠੀਕ ਆ ਜੀ। ਤੇ ਬਾਕੀ ਸੋਹਣੀ ਫੇਸ ਕੁਆਲਿਟੀ ਦੇ ਵਿੱਚ ਚੰਗੀ ਝੋਟੀ, ਦੂਜਾ ਸੂਆ ਦੋਸਤੋ ਰੈਡੀ ਆ, ਟਾਈਮ ਇਹਦਾ ਰੈਡੀ ਆ, ਠੀਕ ਆ ਜੀ। ਲੈ ਜੇ ਦੋ ਲੈ ਜੇ ਚਾਰ ਲੈ ਜੇ, ਤਿਆਰੀ ਵਾਲੀ ਆ, ਜਾਂਦਿਆਂ ਵੀ ਸੂ ਸਕਦਾ ਪਸ਼ੂ ਕਿਉਂਕਿ ਥੱਲਿਓਂ ਤਿਆਰੀ ਆ, ਠੀਕ।
ਆ ਤਿਆਰੀ ਵਾਲੀ ਆ, ਭਰਿਆ ਭਾਂਡਾ, ਕੋਈ 2 ਦਿਨ ਲੈ ਸਕਦੀ ਹੈ, ਸੋ ਸਕਦੀ।
ਹਾਂਜੀ ਹਾਂਜੀ,
ਠੰਡੀ ਧੀਰੀ ਹੈ, ਜਿੱਥੇ ਮਰਜ਼ੀ ਡੱਕਦੀ ਹੈ। ਵੇਖੋ,
ਠੀਕ ਆ ਜੀ। ਤਾਂ ਤੋਰ ਵੀ ਗੁਰਵੰਤ।
ਆ ਜਾ।
ਲਓ ਜੀ, ਬਹੁਤ ਖੂਬਸੂਰਤ ਦੋਸਤੋ ਵੀ ਨਗ ਜਿਹੜਾ ਆਪਾਂ ਲਾਸਟ ਵਿੱਚ ਤੁਹਾਨੂੰ ਦਿਖਾਤਾ। ਸੋ ਪਹਿਲੀਆਂ ਦੇ ਵਿੱਚ ਸੌਦਾ ਕਰਨ ਵਾਲੀ ਗੱਲਬਾਤ ਆ। ਚੰਗੀ ਝੋਟੀ, ਫੁੱਲ ਵਜਨ ਦੇ ਵਿੱਚ ਆ, ਚੰਗੀ ਰਾਜੀ, ਚੰਗੀ ਲੰਬਾਈ ਲੰਬੂਈ ਆ, ਉੱਚਾ ਕੱਦ ਕਾਠ, ਠੀਕ ਆ। ਤੇ ਗੁਰਵੰਤ, ਇਹ ਕਿੰਨੇ ਦੀ ਵੀਰ ਦੇ ਦਈਏ?
ਇਹਦੀ ਡਿਮਾਂਡ ਤਾਂ ਸੰਧੂ ਸਾਹਿਬ ਇਹੋ ਜਿਹੀ ਤਾਂ ਭਾਵੇਂ 1.5 ਲੱਖ ਮੰਗ ਲਈਏ ਤੇ ਪਰ ਨਹੀਂ, ਆਪਾਂ ਜਾਇਜ਼ ਕਰਨਾ।
ਹਾਂ,
ਇਹਦੀ ਡਿਮਾਂਡ ਹੈਗੀ 1,30,000, 1.25 ਦੀ ਦੇ ਦਾਂਗੇ।
ਹੂੰ ਹੂੰ
ਹਾਂ ਨਾ।
ਹੂੰ ਲਓ ਜੀ, ਸਵਾ ਸਵਾ ਦੀ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਇੱਕ 30,000 ਇਹਦੀ ਡਿਮਾਂਡ ਆ ਦੋਸਤੋ, 1,25,000 ਦੀ ਇਹ ਤੁਹਾਨੂੰ ਮਿਲ ਜੂਗੀ। ਤੇ ਬਾਕੀ ਚੰਗੀ ਆ ਝੋਟੀ, ਦੁੱਧ ਵਾਲੀ ਆ, ਕੋਈ ਵੀਰ ਕੀ ਚੰਗੀ ਸੇਵਾ ਕਰੂਗਾ, ਚੰਗਾ ਫਾਰਮਰ ਭਰਾ, ਤੇ ਦੁੱਧ ਚੰਗਾ ਚਵਾਊਗੀ, ਉਹਦੇ ਵਿੱਚ ਕੋਈ ਸ਼ੱਕ ਨਹੀਂ ਗਾ, ਠੀਕ ਆ ਜੀ। ਆਰਡਰ ਲੇਵਾ ਲੂਆ ਬਹੁਤ ਜਿਹੜਾ ਫਿਕਸ ਲੇਵਾ ਲੱਗਾ ਕਰਮ ਵਾਲੀ ਨੂੰ, ਫਾੜੀ ਵਾਲਾ ਚੱਡਾ ਲੇਵਾ ਤੇ ਕੱਦ ਵਜਨ ਵਾਲੀ ਆ, ਠੀਕ ਆ ਜੀ। ਲਊ 45 ਦੀ।
ਸੀਮਨ ਉਹਨਾਂ ਦੱਸਿਆ ਮਾਲਕਾਂ ਨੇ ਕਿ ਆਪਾਂ ਡਾਇਮੰਡ ਬੁੱਲ ਦਾ ਭਰਾਇਆ, ਪਰ ਆਪਾਂ ਇਹ ਕੋਈ ਗਾਰੰਟੀ ਨਹੀਂ ਦੇਣੀ ਕਿਉਂਕਿ ਅੱਗੋਂ ਅਗਲੇ ਦੀ ਕਿਸਮਤ ਆ।
ਅੱਛਾ ਜੀ, ਆਹ
ਆਪਾਂ ਮਾਲਕਾਂ ਦੇ ਕਹਿਣ ਤੇ ਕਹਿਤਾ ਕਿ ਟੀਕਾ ਉਹਨਾਂ ਭਰਾਇਆ ਡਾਇਮੰਡ ਦਾ।
ਅੱਛਾ ਅੱਛਾ ਅੱਛਾ, ਨੀਲੀ ਰਾਵੀ ਮਾਲੀ, ਠੀਕ ਆ ਜੀ।
ਹਾਂਜੀ, ਅੱਗੋਂ ਸੂਊਗੀ ਤੇ ਪਤਾ ਲੱਗਣਾ ਹੁਣ। ਹਾਂਜੀ
ਲਓ ਦੋਸਤੋ, ਅੱਗੇ ਡਾਇਮੰਡ ਬੁੱਲ ਤੋਂ ਗੱਭਣਾ ਜਿੱਥੋਂ ਵੀ ਖਰੀਦੀ ਆ, ਉਹਨਾਂ ਵੇਰਵਾ ਪਾਇਆ।
ਹਾਂਜੀ
ਚਲੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਬੱਚਾ ਪਾ ਜਾਂਦੀ ਹੈ ਦੋਸਤੋ, ਉੱਥੋਂ ਆਪਾਂ ਇੱਕ ਜੱਜਮੈਂਟ ਵੀ ਕਰ ਲਾਂਗੇ। ਬਾਕੀ ਤੁਹਾਡੇ ਸਾਹਮਣੇ ਆ, ਜੋ ਡਿਟੇਲ ਪਿੱਛੋਂ ਮਿਲੀ ਆ ਉਸ ਅਕੋਰਡਿੰਗ ਜਿਹੜੀ ਤੁਹਾਨੂੰ ਗੱਲਬਾਤ ਦੱਸ ਦਿੱਤੀ ਹੈ, ਠੀਕ ਹੈ। ਇਹ ਗੁਰਵੰਤ ਆਪਣੇ ਕੋਲ ਲਾਸਟ ਵਿੱਚ ਨਗ ਸੀਗੇ।
ਹਾਂਜੀ
ਲਓ ਵੀ ਭਰਾਵੋ, ਇਹ ਪਸ਼ੂ ਸੀ ਅੱਜ ਟੋਟਲ ਜਿਹੜੇ ਸੂਏ ਸਵਾਏ। ਅੱਜ ਤੁਹਾਨੂੰ ਟੋਟਲ 4 ਨਗ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਝੋਟੀਆਂ ਤਕਰੀਬਨ ਕੋਈ 2 ਤੋਂ 3 ਝੋਟੀਆਂ ਹੀ ਆ ਜਿਹੜੀਆਂ ਸੂਈਆਂ ਕਰਮਾਂ ਵਾਲੀਆਂ, ਠੀਕ ਆ ਜੀ, 2 ਤੇ ਇੱਕ ਮੱਝ ਜਿਹੜੀ ਤੀਜਾ ਸੂਆ ਸੂਈ ਹੈ, ਠੀਕ ਆ ਜੀ।
ਇਹ ਪਸ਼ੂ ਟੋਟਲ 4 ਸੂਏ ਸੋ ਆ, 3 ਗੱਭਣ ਆ। ਸੋ ਪਸ਼ੂ ਟੋਟਲ ਅੱਜ 7 ਸੀਗੇ, ਠੀਕ ਹੈ ਜੀ। ਸੱਤਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਬਾਕੀ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ। ਨੰਬਰ ਗੁਰਵੰਤ ਇੱਕ ਬੋਲ ਆਪਣੇ।
ਨੰਬਰ ਹੈਗਾ ਸੰਧੂ ਸਾਹਿਬ 98772 80430, 98772 80430।
ਠੀਕ ਹੈ ਜੀ। ਲਓ ਜੀ, ਇਹ ਦੋਸਤੋ ਅੱਜ ਪਸ਼ੂ ਆ ਵੀਰ ਗੁਰਵੰਤ ਉਹਨਾਂ ਦੇ ਫਾਰਮ ਤੇ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ, ਠੀਕ ਹੈ ਜੀ। ਐਨੀ ਟਾਈਮ ਕਿਸੇ ਟਾਈਮ ਵੀ ਤੁਸੀਂ ਆਓ, ਠੀਕ ਹੈ ਜੀ। ਪਸ਼ੂ ਪੰਜ ਸੱਤ ਨਗ ਜਿਹੜੇ ਤੁਹਾਨੂੰ ਇਸ ਫਾਰਮ ਤੋਂ ਮਿਲਣਗੇ ਮਿਲਣਗੇ, ਠੀਕ ਹੈ ਜੀ, ਵਿਕਰੀ ਵਾਲੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।